ਨਰਾਤਿਆਂ ਤੋਂ ਅਗਲੇ ਦਿਨ ਜੋਤਾਂ ਵਾਲੇ ਦਿਨ ਸ਼ਕਤੀ ਮੰਦਿਰ ਮਹਿਤਾ ਚੌਂਕ ਵਿਖੇ ਮੈਡਮ ਸੁਹਿੰਦਰ ਕੌਰ ਪਤਨੀ ਸਰਦਾਰ ਹਰਭਜਨ ਸਿੰਘ ETO ਮੰਤਰੀ ਸਾਹਿਬ ਹਲਕਾ ਜੰਡਿਆਲਾ ਜੀ ਸੰਗਤਾਂ ਦੇ ਦਰਸ਼ਨ ਕਰਨ ਆਏ। ਮਾਤਾ ਜੀ ਕੋ ਨਮਸਕਾਰ ਕੀਤੀ ਤੇ ਪ੍ਰਧਾਨ ਮੰਦਰ ਕਮੇਟੀ ਅਮਰ ਰਾਵਤ ਜੀ ਤੇ ਸਰਪੰਚ ਅਜੇ ਗਾਂਧੀ ਜੀਆਂ ਨੇ ਤੇ ਪੰਡਤ ਜੀਆਂ ਨੇ ਉਹਨਾਂ ਨੂੰ ਸਰੋਪਾ ਦਿੱਤਾ ਤੇ ਸੰਗਤਾਂ ਦੇ ਨਾਲ ਬੈਠ ਕੇ ਮਾਤਾ ਜੀਆਂ ਦਾ ਮੈਡਮ ਹੋਣਾਂ ਗੁਣਗਾਨ ਕੀਤਾ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ।